ਦੇਖੋ ਜੀ, ਸਾਰਿਆਂ ਨੂੰ ਪਹਿਲਾਂ ਤੇ ਆਉਣ ਵਾਲੇ ਸਾਵਣ ਦੀ ਬਹੁਤ ਬਹੁਤ ਮੁਬਾਰਕਾਂ ਮੈਂ ਔਰ ਲੱਗਦਾ ਇਸ ਤਰ੍ਹਾਂ ਕਿ ਸਾਵਣ ਅੱਜ ਹੀ ਸਟਾਰਟ ਹੋ ਗਿਆ ਵਾ। ਬਹੁਤ ਅੱਛੀ ਬਾਰਿਸ਼ ਪੈ ਰਹੀ ਹੈ ਔਰ ਕੰਪਨੀ ਬਾਗ ਦੇ ਵਿੱਚ ਸੈਂਕੜੇ ਦੀ ਤਾਦਾਦ ਦੇ ਵਿੱਚ ਵ੍ਰਿਕਸ਼ ਲੱਗੇ ਹੋਏ ਹੈ। ਮੇਰੀ ਜਿਹੜੀ ਸਰਕਾਰ ਹੈ, ਮੌਜੂਦਾ ਸਰਕਾਰ ਹੈ, ਉਹਨੂੰ ਬੇਨਤੀ ਹੈ ਕਿ ਜਿਹੜੇ ਰੁੱਖ ਹੈ, ਵ੍ਰਿਕਸ਼ ਹੈ, ਜ਼ਿਆਦਾ ਤੋਂ ਜ਼ਿਆਦਾ ਲਗਾਏ ਜਾਣ। ਸਾਰੇ ਸ਼ਹਿਰ ਦੇ ਵਿੱਚ ਜਿਹੜੀ ਸਾਈਡ ਹੁੰਦੀ ਹੈ, ਉੱਥੇ ਵ੍ਰਿਕਸ਼ ਲਗਾਉਣ ਦਾ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਜਾਵੇ, ਜਿਹਦੇ ਨਾਲ ਸਾਰੇ ਸ਼ਹਿਰ ਦੇ ਵਿੱਚ ਆਕਸੀਜਨ ਦੀ ਜਿਹੜੀ ਮਾਤਰਾ ਹੈ ਔਰ ਲੋਕਾਂ ਨੂੰ ਜਿਹੜੀ ਹਰਿਆਲੀ ਹੈ ਉਹ ਮਿਲੇ ਤੇ ਲੋਕਾਂ ਦਾ ਜਿਹੜਾ ਜੀਵਨ ਹੈ ਉਹ ਸੁਖੀ ਰਵੇ।
ਮੇਰੇ ਭੈਣੋ ਭਰਾਓ, ਸਭ ਨੂੰ ਰਾਮ ਰਾਮ, ਸਤਿ ਸ੍ਰੀ ਅਕਾਲ। ਤਿੰਨ ਦਿਨਾਂ ਦਾ ਅਸੀਂ ਪੰਜ ਦਸ ਦਿਨ ਝੁਲਸਦੇ ਰਹੇ ਗਰਮੀ 'ਚ। ਅੱਜ ਪ੍ਰਮਾਤਮਾ ਨੇ, ਵਾਹਿਗੁਰੂ ਨੇ ਸਾਡੇ ਤੇ ਕਿਰਪਾ ਕੀਤੀ, ਹਰਿਆਲੀ ਹਰਿਆਲੀ ਕਰਤੀ, ਠੰਡਾ ਮੌਸਮ ਕਰਤਾ। ਇਹ ਪੇੜਾਂ ਦੀ ਮਿਹਰਬਾਨੀ ਹੈ, ਪੇੜ ਹੀ ਸਾਨੂੰ ਆਕਸੀਜਨ ਦਿੰਦੇ ਨੇ। ਹੁਣ ਆਕਸੀਜਨ ਤੇ ਹਰਿਆਲੀ ਵੇਖ ਕੇ ਸਾਡਾ ਮਨ ਵੀ ਹਰਿਆ ਭਰਿਆ ਹੋ ਜਾਂਦਾ, ਖੁਸ਼ੀਆਂ ਨਾਲ ਫੁੱਲੇ ਨਹੀਂ ਸਮਾਂਦਾ। ਵੱਧ ਤੋਂ ਵੱਧ ਅਸੀਂ ਵ੍ਰਿਕਸ਼ ਲਾਈਏ ਤੇ ਕੰਪਨੀ ਬਾਗ ਵਰਗਾ ਹੀ ਅਸੀਂ ਸਾਰਾ ਸ਼ਹਿਰ ਬਣਾ ਦਈਏ। ਹਰਿਆਲੀ ਜਿਹੜੀ ਹੈ ਸਾਡੇ ਦਿਲ ਨੂੰ ਖੁਸ਼ ਕਰੇਗੀ, ਕਿਉਂਕਿ ਹਰ ਵ੍ਰਿਕਸ਼ ਪੰਜ ਟਨ ਸਾਨੂੰ ਆਕਸੀਜਨ ਆਪਣੀ ਜ਼ਿੰਦਗੀ 'ਚ ਦੇ ਦਿੰਦਾ। ਅਸੀਂ ਕੱਟਣ ਲੱਗਿਆ ਬੇਦਰਦੀ ਨਾਲ ਇੱਕ ਮਿੰਟ 'ਚ ਕੱਟ ਦਿੰਦੇ ਆ, ਪਰ ਜੇ ਅਸੀਂ ਹਸਪਤਾਲ ਜਾਈਏ ਤੇ ਪੰਜ ਹਜ਼ਾਰ ਰੁਪਏ ਦਾ ਸਿਲੰਡਰ ਮਿਲਦਾ ਸਾਨੂੰ ਆਕਸੀਜਨ ਦਾ। ਅੱਜ ਅਸੀਂ ਮੁਫਤ ਦੇ ਆਕਸੀਜਨ ਦੇ ਪੇੜਾਂ ਦੀ ਕਦਰ ਨਹੀਂ ਕਰਦੇ। ਇਹਨਾਂ ਦੀ ਮਿਹਰਬਾਨੀ ਹੈ, ਸਾਨੂੰ ਆਕਸੀਜਨ ਦਿੰਦੇ ਆ। ਵੱਧ ਤੋਂ ਵੱਧ ਪੇੜ ਲਾਓ ਤੇ ਦੇਸ਼ ਨੂੰ ਖੁਸ਼ਹਾਲ ਕਰੋ, ਹਰਿਆਲੀ ਲਿਆਓ।
ਜੀ ਸਰ, ਮੌਸਮ ਤਾਂ ਬਹੁਤ ਵਧੀਆ ਹੋ ਗਿਆ, ਪਰਮਾਤਮਾ ਨੇ ਤੇ ਕਿਰਪਾ ਕੀਤੀ। ਪਿਛਲੇ ਕਾਫੀ ਦਿਨਾਂ ਤੋਂ ਬਹੁਤ ਹੀ ਭਿਅੰਕਰ ਗਰਮੀ ਪੈ ਰਹੀ ਸੀ। ਅਗਰ ਅਸੀਂ ਚਾਹੁੰਦੇ ਹਾਂ ਕਿ ਇਹ ਗਰਮੀ ਨਾ ਪਿਆ ਪਿਆ ਕਰੇ, ਭਿਅੰਕਰ ਗਰਮੀ ਨੂੰ ਅਸੀਂ ਨਾ ਮਹਿਸੂਸ ਕਰੀਏ, ਕਿ ਸਾਨੂੰ ਸਾਰੇ ਦੇਸ਼ ਵਾਸੀਆਂ ਨੂੰ ਇਹ ਪ੍ਰਣ ਕਰਨਾ ਚਾਹੀਦਾ ਕਿ ਅਸੀਂ ਪੌਦੇ ਲਗਾਈਏ, ਪੇੜ ਪੌਦੇ ਲਗਾਈਏ, ਤਾਂ ਕਿ ਜੇ ਗੱਲ ਕਰੀਏ ਤੇ ਬ੍ਰਹਮਾਂਡ ਦੀ ਸਭ ਤੋਂ ਕੀਮਤੀ ਚੀਜ਼ ਹੈ, ਉਹ ਤੁਸੀਂ ਕਹੋਗੇ ਸੋਨਾ ਚਾਂਦੀ ਹੀਰੇ, ਉਹ ਉਹ ਨਹੀਂ ਹੈਗਾ। ਸਭ ਤੋਂ ਕੀਮਤੀ ਚੀਜ਼ ਹੈ ਇਹ ਵ੍ਰਿਕਸ਼, ਇਸ ਤੋਂ ਉੱਪਰ ਕੋਈ ਹੈ ਨਹੀਂ। ਕਿਉਂਕਿ ਮੈਂ ਨਹੀਂ ਕਹਿ ਰਿਹਾ, ਵਿਗਿਆਨਿਕ ਕਹਿ ਰਹੇ, ਸਾਇੰਟਿਸਟ ਕਹਿ ਰਹੇ, ਕਿਉਂਕਿ ਪੂਰੇ ਯੂਨੀਵਰਸ 'ਚ ਇਹ ਵ੍ਰਿਕਸ਼ ਕਿਤੇ ਨਹੀਂ ਹੈਗੇ, ਸਿਰਫ ਸਾਡੀ ਧਰਤੀ ਹੈ, ਧਰਤੀ ਦੇ ਉੱਤੇ ਹੈਗੇ ਆ, ਕਿਉਂਕਿ ਈਸ਼ਵਰ ਨੇ ਸਾਡੇ ਤੇ ਜੀਵਾਂ ਤੇ ਕਿਰਪਾ ਕੀਤੀ ਹੈ। ਇਹ ਹੁਣ ਅਸੀਂ ਨਾ ਸਮਝ ਬਣੇ ਹੋਏ ਆ, ਅਸੀਂ ਇਹਨਾਂ ਦੀ ਸਾਂਭ ਸੰਭਾਲ ਨਹੀਂ ਕਰਦੇ ਪਏ, ਵ੍ਰਿਕਸ਼ਾਂ ਨੂੰ ਸਾਂਭ ਸੰਭਾਲ ਨਹੀਂ ਕਰਦੇ ਪਏ। ਇਹ ਜ਼ਿਆਦਾ ਤੋਂ ਜ਼ਿਆਦਾ ਤੇ ਜ਼ਿਆਦਾ ਤੋਂ ਜ਼ਿਆਦਾ ਆਪਣਾ ਆਉਣ ਵਾਲਾ ਸਮਾਂ ਖੁਸ਼ਹਾਲ ਕਰੀਏ। ਇਹ ਵ੍ਰਿਕਸ਼ ਹੈਗੇ ਤੇ ਅਸੀਂ ਹੈਗੇ ਆ। ਬਿਲਕੁਲ ਕਰਦੀ ਪਈ ਹੈ ਤੇ ਹੋਰ ਸਰਕਾਰ ਨੂੰ ਹੋਰ ਵੀ ਕੁਝ ਚਾਹੀਦਾ ਹੈ, ਕਿਉਂਕਿ ਸਰਕਾਰ ਆਪਣੇ ਲੈਵਲ ਤੇ ਕੰਮ ਕਰਦੀ ਪਈ ਹੈ, ਪਰ ਸਾਨੂੰ ਪਬਲਿਕ ਨੂੰ ਚਾਹੀਦਾ ਹੈ। ਸਰਕਾਰਾਂ ਦੇ ਕੰਮ ਠੀਕ ਹੁੰਦੇ ਨੇ, ਐਸੀ ਗੱਲ ਨਹੀਂ, ਪਰ ਸਾਨੂੰ ਪਬਲਿਕ ਨੂੰ ਚਾਹੀਦਾ ਕਿ ਸਰਕਾਰ ਦਾ ਸਾਥ ਦੇਵੇ, ਕਿਉਂਕਿ ਸਰਕਾਰ ਜੇ ਇਕੱਲੀ ਕੁਝ ਨਹੀਂ ਕਰਦੀ, ਸਾਨੂੰ ਪਬਲਿਕ ਨੂੰ ਉਹਨਾਂ ਦੇ ਸਹਿਯੋਗ ਦੇਣਾ ਚਾਹੀਦਾ।
ਮੌਸਮ ਬਹੁਤ ਵਧੀਆ ਹੈ।
ਕਿਆ ਬਾਤ ਹੈ ਜੀ, ਗੋਡ ਬਲੈਸ ਆਲ।
We enjoy life and enjoy life to the least maximum enjoy ਕਰੋ ਤੇ it's a bubble of water, ਪਾਣੀ ਦਾ ਬੁਲਬੁਲਾ, ਜਿਸ ਵੇਲੇ ਪਾਣੀ ਹਵਾ ਨਿਕਲ ਜਾਣੀ ਹੈ। ਅੱਛੇ ਕਰਮ ਕਰਮ ਕਰੋ, ਅੱਛੀ ਗੱਲਬਾਤ ਕਰੋ, ਜੇ ਕਿਸੇ ਦਾ ਭਲਾ ਕਰ ਸਕਦੇ ਜ਼ਰੂਰ ਕਰੋ, ਬੁਰਾ ਕਿਸੇ ਦਾ ਨਾ ਕਰੋ। ਗੋਡ ਬਲੈਸ।
ਮੌਸਮ ਦਾ ਕਿਹੋ ਜਿਹਾ?
ਮੌਸਮ ਕਿਆ ਬਾਤ ਹੈ, ਉਹ ਭਗਵਾਨ ਦੀ ਕਿਰਪਾ ਹੈ, ਉਹਦਾ ਅੰਤ ਕਿਸੇ ਨੇ ਪ- ਸਾਰ ਕਿਸੇ ਨੇ ਪਾਇਆ। ਬੜੀ ਰਾਹਤ ਮਿਲੀ, ਬੜੀ ਰਾਹਤ ਮਿਲੀ ਹੈ ਤੇ ਭਗਵਾਨ ਦੀ ਕਿਰਪਾ ਹੋ ਗਈ ਜੀ ਸਾਰੇ।